ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਦੁਪਹਿਰ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਪੰਜਾਬ ਦੇ ਵਿੱਚ ਮੌਨਸੂਨ ਨੇ ਧਮਾਕੇਦਾਰ ਐਂਟਰੀ ਕਰ ਦਿੱਤੀ ਹੈ ਜੀ। ਅਗਰ ਜ਼ੂਮ ਕਰਕੇ ਤੁਹਾਨੂੰ ਮੈਂ ਦਿਖਾਵਾਂ ਤਾਜ਼ਾ ਤਸਵੀਰਾਂ 30 ਜੂਨ ਦੀਆਂ, ਅੱਜ ਜੋ ਸੈਟਲਾਈਟ ਇਮੇਜ ਜਾਰੀ ਹੋਈ ਜੀ ਮੌਨਸੂਨ ਦੇ ਵਿੱਚ, ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੰਜਾਬ ਦੇ ਦੁਆਬੇ ਅਤੇ ਮਾਝੇ ਦੇ ਖੇਤਰ ਦੇ ਵਿੱਚ ਮੌਨਸੂਨ ਨੇ ਬਹੁਤ ਧਮਾਕੇਦਾਰ ਐਂਟਰੀ ਕੀਤੀ ਹੈ ਜੀ। ਫਿਲਹਾਲ ਮਾਨਸੇ ਜ਼ਿਲ੍ਹਾ, ਬਠਿੰਡਾ, ਸੰਗਰੂਰ, ਇਹਨਾਂ ਇਲਾਕੇ ਦੇ ਵਿੱਚ, ਅਗਰ ਕਹੀਏ ਮਾਲਵੇ ਦਾ ਖੇਤਰ ਫਿਲਹਾਲ ਸੱਖਣਾ ਦਿਖਾਈ ਦੇ ਰਿਹਾ, ਕਿਉਂਕਿ ਸਵੇਰ ਤੋਂ ਹੀ ਕਮੈਂਟ ਆ ਰਹੇ ਸੀ ਕਿ ਮਾਨਸੇ ਵੱਲ, ਬਠਿੰਡੇ ਵੱਲ ਮੀਂਹ ਨਹੀਂ ਹੋ ਰਿਹਾ। ਉਸ ਦਾ ਮੇਨ ਕਾਰਨ ਇਹੀ ਹੈ ਜੀ, ਕਿਉਂਕਿ ਜਿਹੜੀ ਮੇਨ ਐਂਟਰੀ ਵੱਜੀ ਹੈ ਜੀ, ਉਹ ਦੁਆਬੇ ਦੇ ਨਾਲ ਲੱਗਦੀ ਮਾਝੇ ਦੇ ਐਂਟਰੀ ਮਾਰੀ ਹੈ ਜੀ ਇਸ ਵਾਰ ਮੌਨਸੂਨ ਨੇ। ਮਾਝੇ ਦੇ ਏਰੀਆ ਫਿਲਹਾਲ ਲੱਗ ਰਿਹਾ ਸੀ ਕਿ ਲੇਟ ਪਹੁੰਚੇਗਾ, ਪਰ ਬਹੁਤ ਵਧੀਆ ਐਂਟਰੀ ਵੱਜੀ ਹੈ ਜੀ। ਅੰਮ੍ਰਿਤਸਰ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ, ਗੁਰਦਾਸਪੁਰ, ਪਠਾਨਕੋਟ ਬਹੁਤ ਸੋਹਣਾ ਮੀਂਹ ਹੋਇਆ ਜੀ। ਸਵੇਰ ਵੇਲੇ ਤੋਂ ਲਗਾਤਾਰ ਮੀਂਹ ਦੀ ਝੜੀ ਲੱਗੀ ਹੋਈ ਹੈ। ਇਹ ਸੀ ਸਭ ਤੋਂ ਪਹਿਲਾਂ ਮੌਨਸੂਨ ਦੀ ਅਪਡੇਟ, ਕਿਉਂਕਿ ਸਾਰੇ ਪੁੱਛ ਰਹੇ ਸੀ ਮੌਨਸੂਨ ਕਿੱਥੇ ਪਹੁੰਚਿਆ, ਕਦੋਂ ਪਹੁੰਚਿਆ ਜੀ। ਇਹ ਦੇਖ ਸਕਦੇ ਹੋ ਤੁਸੀਂ, ਲਗਭਗ ਹਰਿਆਣਾ ਕਵਰ ਕਰ ਚੁੱਕਿਆ ਜੀ ਤੇ ਰਾਜਸਥਾਨ ਥੋੜ੍ਹਾ ਜਿਹਾ ਇਲਾਕਾ ਰਹਿ ਗਿਆ। ਤੇ ਲੈ ਦੇ ਕੇ ਆਪਣਾ ਗੱਲ ਕਰੀਏ ਪੰਜਾਬ ਦਾ, ਤਾਂ ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ ਬਹੁਤਾ ਹਿੱਸੇ ਤੱਕ ਕਵਰ ਹੁੰਦਾ ਮੌਨਸੂਨ ਦੇ ਵਿੱਚ ਦਿਖਾਈ ਦੇ ਰਿਹਾ। ਹੁਣ ਗੱਲ ਕਰ ਲੈਂਦੇ ਹਾਂ ਤਾਜ਼ਾ ਸੈਟਲਾਈਟ ਇਮੇਜ ਦੀ, ਕੀ ਦਿਖਾਈ ਦੇ ਰਿਹਾ ਜੀ ਉਹਦੇ ਵਿੱਚ। ਸੈਟਲਾਈਟ ਇਮੇਜ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਤਰੀ ਭਾਰਤ ਦੇ ਵਿੱਚ ਬਣੀ ਹੋਈ ਦਿਖਾਈ ਦੇ ਰਹੀ ਹੈ, ਜੋ ਕਿ ਆਉਂਦੇ ਘੰਟੇ ਦੇ ਵਿੱਚ ਹੁਣ ਮੀਂਹ ਦਾ ਰੂਪ ਧਾਰ ਲਵੇਗੀ। ਹੁਣ ਅਸੀਂ ਰਡਾਰ ਸਿਸਟਮ ਦੇਖ ਲੈਂਦੇ ਹਾਂ, ਰਡਾਰ ਸਿਸਟਮ ਦੇ ਵਿੱਚ ਕਿਸ ਕਿਸ ਇਲਾਕੇ 'ਚ ਮੀਂਹ ਦੇ ਸੰਭਾਵਨਾ ਦਿਖਾਈ ਦੇ ਰਹੀ ਹੈ ਜੀ। 3 ਵਜੇ ਦਾ ਤਾਜ਼ਾ ਰਡਾਰ ਸਿਸਟਮ ਹੈ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਮਾਝੇ ਦਾ ਖੇਤਰ ਬਹੁਤ ਵਧੀਆ ਤਰੀਕੇ ਨਾਲ ਨੀਲੇ ਇਸ ਰਡਾਰ ਸਿਸਟਮ ਵਿੱਚ ਦਿਖਾਈ ਦੇ ਰਿਹਾ। ਨੀਲੇ ਰੰਗ ਦੀ ਪੱਟੀਆਂ ਜਿਹੜੀ ਦਿਖਾਈ ਦੇ ਤੁਹਾਨੂੰ, ਇਹਦੇ ਵਿੱਚ ਮੀਂਹ ਦੇ ਅਸਾਰ ਬਣਦੇ ਨੇ। ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ ਦਾ ਬਹੁਤਾ ਹਿੱਸਾ ਜੀ, ਪਠਾਨਕੋਟ ਦਾ ਬਹੁਤਾ ਹਿੱਸਾ, ਫਾਜ਼ਿਲਕਾ, ਮੋਗਾ, ਲੁਧਿਆਣੇ ਦਾ ਥੋੜ੍ਹਾ ਬਹੁਤਾ ਹਿੱਸਾ ਇਹਨਾਂ ਦੇ ਵਿੱਚ, ਸੌਰੀ, ਫਿਰੋਜ਼ਪੁਰ ਦਾ ਜ਼ਿਆਦਾ ਹਿੱਸਾ, ਫਾਜ਼ਿਲਕਾ ਦੇ ਵਿੱਚ ਘੱਟ ਹੈ ਜੀ। ਫਿਰੋਜ਼ਪੁਰ 'ਚ ਵਧੀਆ ਮੀਂਹ ਦੇ ਅਸਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਅਸੀਂ ਥੱਲੇ ਆ ਜਾਈਏ ਥੋੜ੍ਹੇ ਵੱਲ, ਤਾਂ ਸ਼ਹੀਦ ਭਗਤ ਸਿੰਘ ਨਗਰ ਤੋਂ ਹੇਠਾਂ ਤਾਂ ਪੰਜਾਬ ਦੇ ਬਹੁਤੇ ਹਿੱਸੇ ਜਿਹੜੇ ਰੂਪਨਗਰ ਦੇ ਇਹ ਹਿੱਸੇ ਨੇ ਜੀ, ਇਹਦੇ ਵਿੱਚ ਸ਼ਹੀਦ, ਸੌਰੀ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਚੰਡੀਗੜ੍ਹ, ਰੋਪੜ ਦਾ ਥੋੜ੍ਹਾ ਬਹੁਤਾ ਏਰੀਆ, ਪਟਿਆਲੇ ਦਾ ਥੋੜ੍ਹਾ ਬਹੁਤਾ ਏਰੀਆ, ਅੰਬਾਲਾ, ਇਹਨਾਂ ਦੇ ਵਿੱਚ ਮੀਂਹ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇ ਤੁਸੀਂ ਹਰਿਆਣੇ ਦਾ ਬਹੁਤਾ ਹਿੱਸਾ ਦੇਖ ਸਕਦੇ ਹੋ ਕਿ ਉਸ ਦੇ ਵਿੱਚ ਮੀਂਹ ਦੇ ਚਾਂਸ ਹੁਣ ਅਗਲੇ ਕੁਝ ਘੰਟੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਸਿਸਟਮ ਜਿਹੜਾ ਹੋਇਆ ਉਹ ਬਣਦਾ ਹੋਇਆ ਦਿਖਾਈ ਦੇ ਰਿਹਾ ਪੰਜਾਬ ਦੇ ਪੂਰਬੀ ਪਾਸੇ ਤੇ ਥੋੜ੍ਹੀ ਦੇਰ ਤੱਕ ਇਹ ਪੰਜਾਬ ਵੱਲ ਕੂਚ ਕਰਦਾ ਦਿਖਾਈ ਦੇ ਰਿਹਾ। ਹੁਣ ਦੇਖ ਲੈਂਦੇ ਹਾਂ ਮੌਸਮ ਵਿਭਾਗ ਦੇ ਕੀ ਅਲਰਟ ਜਾਰੀ ਹੋਏ ਨੇ ਜੀ। 30 ਤਰੀਕ ਦਾ ਤਾਜ਼ਾ ਅਲਰਟ ਜਿਹੜਾ ਜਾਰੀ ਹੋ ਚੁੱਕਿਆ, ਉਹਦੇ ਵਿੱਚ light to moderate rain Punjab ਅਤੇ ਹਰਿਆਣਾ ਵਿੱਚ ਦੱਸੀ ਗਈ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਵਧੀਆ ਖਬਰ ਇੱਕ ਤਰੀਕੇ ਦੀ। ਹੁਣ ਜਾਂ ਤੁਸੀਂ ਦੇਖ ਸਕਦੇ ਹੋ ਟੈਂਪਰੇਚਰ 40 ਡਿਗਰੀ ਬਠਿੰਡਾ ਵਿੱਚ ਦਿਖਾਈ ਦੇ ਰਿਹਾ, ਜੋ ਕਿ ਇੱਕ ਤਰੀਕੇ ਨਾਲ ਦੇਖੋ ਕਿ ਮਾਝੇ ਦੇ ਖੇਤਰ ਅਤੇ ਦੁਆਬੇ ਦੇ ਖੇਤਰਾਂ ਵਿੱਚ ਮੀਂਹ ਪੈ ਚੁੱਕਿਆ ਤੇ ਮਾਨਸੇ ਜ਼ਿਲ੍ਹੇ ਦੇ ਨਾਲ ਲੱਗਦਾ ਇਲਾਕਾ, ਮਾਲਵੇ ਦਾ ਬਹੁਤਾ ਇਲਾਕਾ ਫਿਲਹਾਲ ਮੀਂਹ ਤੋਂ ਸੱਖਣਾ ਰਿਹਾ, ਜਿੱਥੇ ਸਿਰਫ ਟੈਂਪਰੇਚਰ ਸਿਰਫ ਤੁਹਾਨੂੰ ਜ਼ਿਆਦਾ ਦਿਖਾਈ ਦੇ ਰਿਹਾ, ਬਾਕੀ ਕਿਤੇ ਵੀ ਟੈਂਪਰੇਚਰ ਜ਼ਿਆਦਾ ਨਹੀਂ ਹੈ। ਬਾਕੀ ਸਾਰੀ ਜਗ੍ਹਾ ਟੈਂਪਰੇਚਰ 30-35 ਡਿਗਰੀ ਦੇ ਵਿਚਕਾਰ ਹੈ। ਸਿਰਫ ਸਾਡੇ ਪੰਜਾਬ ਦਾ ਮਾਲਵੇ ਦਾ ਖੇਤਰ ਬਾਕੀ ਰਹਿ ਗਏ ਜਿੱਥੇ ਮੀਂਹ ਨਹੀਂ ਪਿਆ, ਤੇ ਸਰਸੇ ਦਾ ਇਲਾਕਾ, ਇਹ ਜਿਹੜੇ ਦੋਹੇ ਇਲਾਕੇ ਆਪਸ ਨੂੰ ਟੱਚ ਕਰਦੇ ਨੇ, ਉਹਨਾਂ ਵਿੱਚ ਹੀ ਗਰਮੀ ਜ਼ਿਆਦਾ, ਬਾਕੀ ਸਾਰੇ ਇਲਾਕੇ ਦੇ ਵਿੱਚ ਠੰਡ ਦਾ ਮਾਹੌਲ ਮੀਂਹ ਪੈਣ ਤੋਂ ਬਾਅਦ ਹੋ ਚੁੱਕਿਆ ਹੈ। ਅਗਰ ਗੱਲ ਕਰੀਏ ਆਉਂਦੇ ਪੂਰਵ ਅਨੁਮਾਨ ਦੀ, 30 ਤੋਂ ਲੈ ਕੇ 6 ਜੂਨ ਤੱਕ, ਸੌਰੀ, 6 ਜੁਲਾਈ ਤੱਕ ਸੋਹਣੇ ਮੀਂਹ ਦੇ ਹਾਲਾਤ ਬਣ ਚੁੱਕੇ ਨੇ। ਅਲਰਟ ਦੀ ਗੱਲ ਕਰੀਏ, ਤੁਸੀਂ ਅੱਜ ਦੇਖ ਸਕਦੇ ਹੋ ਅਲਰਟ ਜਾਰੀ ਹੋ ਚੁੱਕੇ ਨੇ ਹੈਵੀ ਰੇਨ ਦੇ। 1 ਤਰੀਕ, 2 ਤਰੀਕ ਨੂੰ ਔਰੇਂਜ ਅਲਰਟ ਹੈ ਜੀ। ਉਸ ਤੋਂ ਇਲਾਵਾ ਅਗਰ ਦੇਖਿਆ ਜਾਵੇ, 3 ਅਤੇ 4 ਤਰੀਕ ਨੂੰ ਹੈਵੀ ਰੇਨ ਦੇ ਅਲਰਟ ਹੁਣ ਜਾਰੀ ਹੋਏ ਨੇ, ਤੇ ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਹੈ ਕਿ ਬਹੁਤ ਸੋਹਣੇ ਮੀਂਹ ਆਉਂਦੇ ਦਿਨਾਂ ਵਿੱਚ ਪੰਜਾਬ 'ਚ ਪੈਂਦੇ ਦਿਖਾਈ ਦੇ ਰਹੇ ਨੇ। ਇਹ ਸੀ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦੀ ਅਪਡੇਟ। ਬਾਕੀ ਰਾਤ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।